ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਛੋਟਾ ਜਿਹਾ ਬਾਈ ਦਾ ਫਾਰਮ, ਤਕਰੀਬਨ ਬਾਈ ਕੋਲੇ ਹੈਗੇ ਆ ਤੀਹ ਤੋਂ ਪੈਂਤੀ ਕੁ ਨਗ ਬਾਈ ਕੋਲੇ ਹੈਗੇ, ਵਿੱਚ ਹੀ ਵੱਛੀਆਂ ਬਾਈ, ਵਿੱਚ ਹੀ ਗਾਵਾਂ ਨੇ। ਘਰ ਦੇ ਪਸ਼ੂ ਬਾਈ ਨੇ ਤਿੰਨ ਵਿਕਾਊ ਕਰੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਹ ਤਿੰਨ ਗਾਵਾਂ ਬਾਈ ਨੇ ਵਿਕਾਊ ਕਰੀਆਂ ਨੇ ਬਈ। ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਚੱਲੂਗਾ ਬਾਈ, ਨੋਟ ਕਰ ਲਿਓ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਦੂਜਾ ਸੂਆ ਸੂੰਦੀ ਹੈ ਜੀ। ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹਦੇ ਚੌਵੀ ਤਰੀਕ ਨੂੰ।
ਚੌਵੀ ਤਰੀਕ ਨੂੰ ਇਹਦੇ ਬਾਈ ਦਿਨ ਪੂਰੇ ਆ, ਦੂਜਾ ਸੂਆ ਕਰਮ ਵਾਲੀ ਸੂੰਦੀ ਆ। ਕਿੰਨਾ ਦੁੱਧ ਚੋਇਆ ਜੀ ਇਹਦਾ?
ਇਹਦੇ ਵੀਰੇ ਚੌਵੀ ਲੀਟਰ।
ਚੌਵੀ ਲੀਟਰ ਦਾ ਰਿਕਾਰਡ ਦੱਸਿਆ ਜੀ। ਤੇ ਕੱਦ ਫੁੱਲ ਆ, ਪਲੀ ਵੀ ਫੁੱਲ ਆ, ਚਮਕ ਫੁੱਲ ਆ, ਫੇਸ ਬੜਾ ਚੰਗਾ ਬਈ। ਫੇਸ ਦੀ ਬਿਊਟੀ ਚੈੱਕ ਕਰੋ, ਫੇਸ ਬਹੁਤ ਚੰਗਾ, ਤੋਰ ਕੇ ਵੀ ਦਿਖਾਵਾਂਗੇ। ਥਣ ਲੇਵਾ ਦੇਖੋ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਇਹਨੇ ਵਧੀਆ ਤਿਆਰ ਕਰ ਲੈਣਾਗਾ। ਤੋਰ ਦੋ ਹੀ ਮਾੜੀ ਤੋਰਾ ਦੇਖੋ ਬਈ, ਚੰਗੀ ਆ ਬੜ, ਆਰਡਰ ਸੋਹਣਾ ਤਿਆਰ ਕਰ ਦਿੰਦੀ ਆ, ਕੱਲੀ ਕੱਚੀ ਕੱਚੀ ਆ ਬਈ। ਮੁੱਲ ਕੀ ਰੱਖਿਆ ਜੀ ਇਹਦਾ? ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨੇੜ ਤੋਂ ਚੈੱਕ ਕਰ ਲਓ ਬਈ, ਥਣ ਲੇਵਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਫੇਰ ਸੂਣਾ ਗਾ। ਅੱਗੇ ਦੋ ਨੰਬਰ ਤੇ ਦੂਜਾ ਸੂਆ ਸੂੰਦੀ ਹੈ ਜੀ।
ਹਾਂ।
ਕਿੰਨੇ ਦਿਨ ਲੈਂਦੀ ਹੈ ਜੀ?
ਇਹਦੇ ਪੱਚੀ ਤਰੀਕ ਨੂੰ।
ਇਹਦੇ ਪੱਚੀ ਨੂੰ ਪੂਰੇ। ਤੇ ਕਿੰਨਾ ਕੁ ਰਿਕਾਰਡ ਆ ਦੁੱਧ ਦਾ ਜੀ?
ਇਹਨੇ ਪੱਚੀ ਲੀਟਰ ਦਿੱਤੇ।
ਪੱਚੀ ਲੀਟਰ ਦਿੱਤਾ। ਫੇਸ ਬੜਾ ਚੰਗਾ, ਕੱਦ ਚੰਗਾ, ਪ੍ਰਿੰਟ ਬਹੁਤ ਚੰਗਾ, ਥਣ ਲੇਵਾ ਦੇਖੋ ਬਈ, ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਈ। ਪਛਾਂ ਤੋਂ ਵੀ ਲੇਵਾ ਚੈੱਕ ਕਰ ਲਓ, ਕੱਚੀ ਕੱਚੀ ਆ, ਦੁੱਧ ਦਾ ਰਿਕਾਰਡ ਬਹੁਤ ਚੰਗਾ। ਖੋਲ ਹੋਈ ਮਾੜਾ, ਤੋਰ ਕੇ ਦਿਖਾ ਲਓ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ। ਤੋਰਾ ਦੇਖੋ ਬਈ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਇਹਦਾ ਕੀ ਮੁੱਲ ਆ ਬਈ?
ਇਹਦਾ ਪਝੱਤਰ ਹਜ਼ਾਰ ਹੀ ਹੈ।
ਇਹਦਾ ਹੀ ਪਝੱਤਰ ਹਜ਼ਾਰ ਰੁਪਇਆ। ਮਾਨਤਾਨ ਜਿਹੜਾ ਬਈ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਮਾਂ ਜਾਇਜ਼ ਆ ਬਈ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਣਾ। ਕੱਦ ਫੁੱਲ ਆ, ਪਲੀ ਵੀ ਫੁੱਲ ਆ, ਥਣ ਲੇਵਾ ਬੜਾ ਚੰਗਾ, ਮੁੱਠੀ ਵਾਲਾ ਥਣ, ਹੱਥੀ ਚੋਲਾ, ਮਸ਼ੀਨ ਨਾਲ ਚੋਲਾ ਤਾਂ ਵੀ ਕੋਈ ਚੱਕਰ ਨਹੀਂ। ਲੇਵਾ ਦੇਖੋ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਅੱਗੇ ਤਿੰਨ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਬਈ?
ਇਹ ਦੂਜਾ ਸੂਆ ਬਈ।
ਤੀਜਾ ਸੂਆ। ਕਿੰਨੇ ਟਾਈਮ ਦੀ ਗੱਭਣ ਹੈ?
ਸੱਤ ਮਹੀਨਿਆਂ ਦੀ ਹੈ ਵੀਰੇ।
ਠੀਕ ਆ ਬਈ, ਤੇ ਦੁੱਧੋਂ ਡਰਾਈ ਹੁਣ?
ਹਾਂ ਬਾਈ, ਟਾਈਮ ਪਾਸ ਕਰਾਉਂਦੀ ਹੈ।
ਠੀਕ ਹੈ ਬਈ, ਖੋਲ ਦੋ ਬਈ, ਤੋਰ ਕੇ ਦਿਖਾ ਦਿਓ।
ਸੱਤਾਂ ਮਹੀਨਿਆਂ ਦੀ ਗੱਭਣ ਆ ਬਾਈ, ਚੈੱਕ ਪਾਸ ਆ, ਆਪਦੀ ਚਾਹੇ ਚੈੱਕ ਕਰਵਾ ਲਿਓ ਬਾਈ। ਤੇ ਦੁੱਧੋਂ ਡਰਾਈ ਆ, ਥਣ ਜ਼ਰੂਰ ਪਾਸ ਕਰਵਾ ਲਓ। ਕਿੰਨਾ ਕੁ ਰਿਕਾਰਡ ਸੀ ਤਾਜੀ ਦਾ ਜੀ? ਵੀਹ ਲੀਟਰ ਦਾ ਰਿਕਾਰਡ, ਤੀਹ ਲੀਟਰ ਦਾ, ਠੀਕ ਆ ਬਾਈ, ਤੀਹ ਲੀਟਰ ਦਾ ਰਿਕਾਰਡ ਆ। ਕੱਦ ਫੁੱਲ ਆ, ਪਲੀ ਵੀ ਫੁੱਲ ਆ, ਥਣ ਲੇਵਾ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਆ। ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਬਈ। ਤੀਹ ਲੀਟਰ ਦਾ ਰਿਕਾਰਡ ਆ, ਢਿੱਲਾਂ ਦੱਸਦੀਆਂ, ਅਡਰ ਹੋਰ ਵੀ ਸੋਹਣਾ ਤਿਆਰ ਕਰ ਲੈਣੇ ਨੇੜੇ ਜਾ ਕੇ ਬਾਈ। ਤੇ ਨਗ ਸੀ ਤਿੰਨ ਬਈ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਕਨੈਕਟ ਕਰ ਲਿਓ ਜੀ। ਧੰਨਵਾਦ ਜੀ।